ਸਤਿ ਸ਼੍ਰੀ ਅਕਾਲ ਜੀ, ਮੈਂ ਆ ਗੁਰਜੀਤ ਸਿੰਘ। ਰੂਪਨਗਰ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਰੋਡ ਸ਼ੋਅ ਅੱਜ ਹੋਣ ਜਾ ਰਿਹਾ ਤੇ ਉਹਦੀ ਖਬਰ ਤੁਹਾਨੂੰ ਦਿਖਾ ਰਹੇ ਆ। ਤੁਸੀਂ ਇਕੱਠ ਦੇਖ ਸਕਦੇ ਹੋ। ਪਹਿਲਾਂ ਤਾਂ ਇੱਥੇ ਬੇਲਾ ਚੌਂਕ ਰੂਪਨਗਰ ਦੇ ਵਿੱਚ ਜਿਹੜਾ ਪੈਂਦਾ ਵਾ, ਉੱਥੇ ਦੀ ਵੀਡੀਓ ਆ ਤੇ ਅੱਜ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਤਾਂ ਗੱਲਬਾਤ ਕਰਨੀ ਚਾਹਾਂਗੇ ਵੀ ਕਿਸ ਮਕਸਦ ਦੇ ਵਿੱਚ ਰੋਡ ਸ਼ੋਅ ਹੈ ਤੇ ਕੀ ਗੱਲਬਾਤ ਹੈ, ਸਾਰੀ ਜਾਣਾਂਗੇ। ਇੱਥੋਂ ਦੇ ਜਿਹੜੇ ਆਏ ਹੋਏ ਆ ਲੋਕੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਜੋਸ਼ੀ।
ਅੱਛਾ, ਕਿਸ ਮਕਸਦ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਅੱਜ ਜਿਹੜਾ ਰੋਡ ਸ਼ੋਅ ਹੈ ਜੀ?
ਇਹ ਸਾਡਾ ਇਹ Bhagwant Mann ਜੀ Malwinder Kang ਦੇ ਹੱਕ 'ਚ ਪ੍ਰਚਾਰ ਕਰਨ ਆ ਰਹੇ ਆ। ਜਿਹੜਾ Bhagwant Mann ਨੇ ਨਾਰਾ ਲਾਇਆ 13-0, 13 ਸੀਟਾਂ Bhagwant Mann ਨੂੰ ਦੇ ਕੇ ਆਪਾਂ ਸੰਸਦ 'ਚ ਪਹੁੰਚਾਉਣਾ ਤੇ ਆਮ ਆਦਮੀ ਪਾਰਟੀ ਨੂੰ ਉੱਪਰ ਪਹੁੰਚਾਉਣਾ।
ਅੱਛਾ, ਕੀ ਸੋਚਦੇ ਹੋ ਵੀ ਸਿਕਿਉਰ ਕਰ ਪਾਊਗੀ ਆਮ ਆਦਮੀ ਪਾਰਟੀ?
ਮੈਂ ਕਿਹਾ ਜੀ ਪੱਕੀ ਕਰ ਪਾਊਗੀ। ਤੁਸੀਂ ਦੇਖਿਆ ਹੀ ਹੈ, ਬੜੇ ਬੜੇ ਲੀਡਰ ਹਰਾਤੇ, ਜਿਹੜੇ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ, ਉਹ ਐਮਐਲਏ ਨਹੀਂ ਹਾਰ ਜਿੱਤ ਸਕੇ, ਤੇ ਗੱਲਾਂ ਕਿਹੜੀਆਂ ਕਰਦੇ ਆ।
ਤੇ ਪਹਿਲਾਂ ਵੀ ਇੱਥੋਂ ਦੇ ਐਮਐਲਏ ਦਿਨੇਸ਼ ਚੱਡਾ ਜੀ ਇੱਥੋਂ ਦੇ ਐਮਐਲਏ ਨੇ ਤੇ ਹੁਣ ਹਲਕਾ ਵਿਧਾਇਕ ਜਿਹੜੇ ਮਾਲਵਿੰਦਰ ਸਿੰਘ ਕੰਗ ਬਣਨ ਜਾ ਰਹੇ ਆ, ਉਹਨਾਂ ਬਾਰੇ ਕੀ ਕਹੋਗੇ?
ਮਾਲਵਿੰਦਰ ਸਿੰਘ ਕੰਗ ਬਹੁਤ ਲੀਡ ਨਾਲ ਜਿੱਤੂਗੇ ਤੇ ਵਰਕਰਾਂ ਦਾ ਇੰਨਾ ਉਤਸ਼ਾਹ ਹੈ, ਤੁਸੀਂ ਦੇਖ ਸਕਦੇ ਹੋ।
ਸਪੋਰਟ ਆ, ਪੂਰੀ ਸਪੋਰਟ ਆ ਤੁਹਾਡੀ।
ਪੂਰੀ ਸਪੋਰਟ ਹੈ ਜੀ। ਅਸੀਂ ਤਾਂ ਐਮਪੀ ਬਣਾਤਾ ਉਹਨਾਂ ਨੂੰ, ਅਸੀਂ ਤਾਂ ਆਪਣੇ ਵੱਲੋਂ ਬਣਾਤਾ ਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ ਅੱਜ ਦੇ ਰੋਡ ਸ਼ੋਅ ਬਾਰੇ? ਨਹੀਂ ਕਹਿਣਾ ਚਾਹੋਗੇ? ਤੇ ਤੁਸੀਂ ਦੇਖ ਸਕਦੇ ਹੋ ਅੱਜ ਦਾ ਜਿਹੜਾ ਰੋਡ ਸ਼ੋਅ ਆ, ਉਹਦੇ ਵਿੱਚ ਜਿਹੜੇ ਸਪੋਰਟਰ ਹੈ ਆਮ ਆਦਮੀ ਪਾਰਟੀ ਦੇ, ਉਹ ਵੀ ਇੱਥੇ ਪਹੁੰਚੇ ਆ। ਤੇ ਇੱਕ ਗੱਲ ਹੋਰ ਕਰਨਾ ਚਾਹਾਂਗਾ, ਮੈਂ ਕਹੂੰਗਾ ਕੈਮਰਾਮੈਨ ਨੂੰ ਇੱਧਰ ਘੁੰਮੇ। ਵੀਰ, ਇੱਕ ਮਿੰਟ ਅੱਗੇ ਆਓ ਕੈਮਰਾ ਮੂਹਰੇ। ਅੱਜ ਇੱਥੇ ਕੀ ਹੈ?
ਅੱਜ ਇੱਥੇ ਜੀ ਸੀਐਮ ਸਾਹਿਬ ਨੇ ਆਣਾ ਜੀ ਤੇ ਇੱਥੇ Rally ਕਰਨ ਵਾਸਤੇ,
ਅੱਛਾ, ਕਿਉਂ ਆਣਾ ਵਾ ਇੱਥੇ? ਕਿਸ ਚੀਜ਼ 'ਚ Rally ਹੈ, ਕਿਸ ਉਦੇਸ਼ 'ਚ Rally?
ਇਹ ਵੋਟਾਂ ਵਾਸਤੇ ਜੀ।
ਵੋਟਾਂ ਵਾਸਤੇ ਆ।
ਹਾਂਜੀ, ਇਹ Ropar ਤੋਂ ਹੀ ਹਾਂ ਮੈਂ ਜੀ।
ਕਿੱਥੋਂ ਆਏ ਹੋ ਤੁਸੀਂ, ਨਾਮ ਕੀ ਹੈ ਤੁਹਾਡਾ? ਅੱਛਾ, ਨਾਮ ਕੀ ਆ?
ਮੇਰਾ ਨਾਮ ਸੋਨੂ ਹੈ ਜੀ।
ਅੱਛਾ, ਤੁਹਾਨੂੰ ਉਦੇਸ਼ ਨਹੀਂ ਪਤਾ Rally ਦਾ ਕੀ ਆ?
ਉਹਨਾਂ ਨਹੀਂ ਸਰ ਪਤਾ, ਪਤਾ ਨਹੀਂ।
ਹੈ, Rally ਦਾ ਉਦੇਸ਼ ਨਹੀਂ ਪਤਾ? ਤਾਂ ਇਹ ਵੀ ਗੱਲਾਂ ਜਿਹੜੀਆਂ ਹੁੰਦੀਆਂ ਕਿਤੇ ਨਾ ਕਿਤੇ ਉਦੇਸ਼ ਨਹੀਂ ਪਤਾ Rally ਦਾ, ਐਦਾਂ ਵੀ ਆ। ਬਾਬਾ ਜੀ ਨੂੰ ਪੁੱਛ ਲਵਾਂਗੇ। ਬਾਬਾ ਜੀ, ਕੀ ਨਾਮ ਆ, ਕਿੱਥੋਂ ਆਏ ਹੋ?
ਮੇਰਾ ਨਾਮ ਸਕੱਤਰ ਸਿੰਘ ਸੰਧੂ ਆ, ਮੈਂ ਖਡੂਰ ਸਾਹਿਬ ਤੋਂ ਆਇਆ।
ਖਡੂਰ ਸਾਹਿਬ ਤੋਂ ਸਿੱਧਾ ਰੂਪਨਗਰ।
ਨਹੀਂ, ਐਕਚੁਅਲੀ ਮੈਂ ਆਇਆ ਇੱਥੋਂ ਸਿੱਧਾ ਨਹੀਂ ਆਇਆ, ਖਡੂਰ ਸਾਹਿਬ ਤੋਂ ਮੈਂ ਗਿਆ ਸੀ ਆਪਣਾ ਫਰੀਦਕੋਟ, 3 ਕੁ ਦਿਨ ਉੱਥੇ ਲਾ ਕੇ ਆਇਆ। ਉਹਦੇ ਆਪਣੇ ਕਰਮਜੀਤ।
ਉੱਥੇ ਰੋਡ ਸ਼ੋਅ ਸੀਗਾ, ਕੀ ਸੀਗਾ ਜੀ?
ਨਹੀਂ, ਉੱਥੇ ਆਪਣਾ ਬਾਘਾ ਪੁਰਾਣਾ Rally ਸੀਗੀ ਤੇ Rally 'ਚ ਗਏ ਸੀ ਤੇ ਉੱਥੇ 2-3 ਕੁ ਦਿਨ ਲਾਏ ਆ, ਲੋਕਾਂ ਨੂੰ ਜੋੜਿਆ।
ਅੱਛਾ ਜੀ,
ਮੈਂ ਐਕਚੁਅਲੀ ਕੈਨੇਡਾ ਤੋਂ ਆ, NRI ਨੂੰ ਜਿਹੜਾ ਨਾਲ ਜੋੜਦਾ ਪਾਰਟੀ ਦੇ ਨਾਲ, ਤੇ ਕੰਗ ਸਾਹਿਬ ਨੇ ਵੀ ਬੇਨਤੀ ਕੀਤੀ ਮੈਨੂੰ, ਕਹਿੰਦੇ ਵੀ ਆਓ, ਤੇ ਕੱਲ੍ਹ ਦਾ ਫਿਰ ਮੈਂ ਇੱਥੇ ਮੋਹਾਲੀ ਆਇਆ ਸੀ ਤੇ ਅੱਜ ਹੁਣ ਮੈਂ ਇੱਥੇ ਰੋਡ ਸ਼ੋਅ ਦੇ ਵਿੱਚ ਆਇਆ।
ਅੱਛਾ ਜੀ। ਅੱਛਾ, ਆਹ ਦੇਖ ਰਹੇ ਹਾਂ ਵੀ ਬੈਨਰ ਵੀ ਤੁਸੀਂ ਲੱਤਾ ਹੋਇਆ ਹੱਥ ਦੇ ਵਿੱਚ ਆਮ ਆਦਮੀ ਪਾਰਟੀ ਦਾ।
ਮਤਲਬ
ਕਿਵੇਂ ਦੇਖਦੇ ਹੋ ਅੱਜ ਦਾ ਰੋਡ ਸ਼ੋਅ, ਕਿਸ ਉਦੇਸ਼ ਦੇ ਵਿੱਚ ਆ ਤੇ ਕੀ ਉਦੇਸ਼ ਅੱਜ ਦੀ ਰੋਡ ਸ਼ੋਅ ਦਾ?
ਵੀ ਵੇਖੋ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਇੰਜ ਲੱਗਦਾ ਵੀ ਜਿਵੇਂ ਆਮ ਪਾਰਟੀ ਦੇ ਵਰਕਰ ਵਲੰਟੀਅਰ ਜਿਹੜੇ ਆ ਉਹ ਸਾਰੇ ਇੱਥੇ ਹੀ ਆ ਗਏ ਅੱਜ, ਇੰਜ ਲੱਗਦਾ ਜਿਸ ਤਰ੍ਹਾਂ ਆਪਣਾ ਇੱਥੋਂ ਅਨੰਦਪੁਰ ਸਾਹਿਬ ਵਾਲੀ ਸੀਟ ਤੋਂ। ਤੇ ਬੜੀ ਮਾਲਕ ਦੀ ਕਿਰਪਾ, ਸੀਐਮ ਸਾਹਿਬ ਦੀਆਂ ਜਿਹੜੀਆਂ ਚੰਗੀਆਂ ਪਾਲਿਸੀਆਂ ਤੇ ਉਹਦੇ ਕੰਮਕਾਰ ਨੂੰ ਜਿਹੜਾ ਲੋਕ ਜਿਹੜੇ ਬਹੁਤ ਖੁਸ਼ ਆ, ਜਿਸ ਤਰ੍ਹਾਂ ਕਹਿ ਲਈਏ ਸੀਐਮ ਸਾਹਿਬ ਦੇ ਨਾਂ ਤੇ ਜਿਹੜੀ ਆ ਵੋਟ ਜਿਹੜੀ ਮਿਲ ਰਹੀ ਆ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ।
ਅੱਛਾ, ਤੁਸੀਂ ਜਿਵੇਂ ਤੁਸੀਂ ਦੱਸਦੇ ਹੋ ਵੀ ਖਡੂਰ ਸਾਹਿਬ ਤੋਂ ਤੁਸੀਂ ਆਏ ਹੋ ਤੇ ਇਹ ਰੋਡ ਸ਼ੋਅ ਆ ਜਿਹੜਾ ਰੂਪਨਗਰ ਵਿੱਚ ਹੋ ਰਿਹਾ, ਕੀ ਇੰਨਾ ਤੁਸੀਂ ਪਾਰਟੀ ਦੇ ਨਾਲ ਕਿਵੇਂ ਜੁੜੇ ਹੋਏ ਹੋ ਵੀ ਖਡੂਰ ਸਾਹਿਬ ਤੋਂ ਤੁਸੀਂ Ropar ਜਿਹੜਾ ਰੋਡ ਸ਼ੋਅ ਦੇ ਵਿੱਚ ਜੁੜੇ ਹੋ?
ਮੈਂ ਜੀ ਵੇਖੋ ਤਕਰੀਬਨ 11-12 ਸਾਲ ਤੋਂ ਪਾਰਟੀ ਦੇ ਨਾਲ ਚੱਲ ਰਿਹਾ ਤੇ ਮੈਂ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਮੋਸਟਲੀ ਇੱਥੇ ਆਉਣਾ ਤੇ ਮੈਨੂੰ ਜਿਵੇਂ ਜਿਵੇਂ ਕੈਂਡੀਡੇਟ ਜਿਹੜੇ ਉਹ ਬੁਲਾਉਂਦੇ ਆ ਵੀ ਸਾਡੇ ਹਲਕੇ ਦੇ ਵਿੱਚ ਆਓ, ਤੇ ਸਾਰੀਆਂ ਹਲਕਿਆਂ ਦੇ ਵਿੱਚ ਜਾ ਕੇ ਮੈਂ ਜਿਹੜਾ ਉਹ ਪ੍ਰਚਾਰ ਕਰਦਾ ਜੀ। ਤੇ ਬਾਕੀ ਉੱਥੇ ਖਡੂਰ ਸਾਹਿਬ ਦੇ ਵਿੱਚ ਬੜਾ ਜ਼ੋਰ ਆ ਆਮ ਪਾਰਟੀ ਦਾ, ਬੜੀ ਮਾਲਕ ਦੀ ਕਿਰਪਾ, ਲੋਕ ਜਿਹੜੇ ਖੁਸ਼ ਆ ਤੇ ਵੋਟਾਂ ਜਿਹੜੀਆਂ ਉਹ ਧੜਾ ਧੜ ਜਿਹੜੀ ਆਮ ਪਾਰਟੀ ਨੂੰ ਪਾ ਰਹੇ।
ਕੀ ਲੱਗਦਾ ਸਿਕਿਉਰ ਕਰ ਪਾਊਗੀ ਆਮ ਆਦਮੀ ਪਾਰਟੀ ਇਸ ਵਾਰ?
ਸਿਕਿਉਰ ਦਾ ਮਤਲਬ ਵੀ
ਸਿਕਿਉਰ ਕੀ ਹੈ, ਇੱਥੋਂ ਦੀ ਸੀਟ ਸਿਕਿਉਰ ਕਰ ਪਾਊਗੀ?
ਵੇਖੋ ਜੀ, ਸਿਕਿਉਰ ਕੀ ਹੈ ਤੇ ਜਿੱਤੂਗੀ, ਕੱਲੀ ਸਿਕਿਉਰ ਨਹੀਂ ਕਰੂਗੀ ਜਿਸ ਤਰ੍ਹਾਂ ਕਹਿ ਲਈਏ, ਕਿਉਂਕਿ ਪਿਛਲੇ ਵੇਖੋ ਕਾਂਗਰਸ ਦਾ ਜਿਹੜਾ ਮਨੀਸ਼ ਤਿਵਾੜੀ ਸੀਗਾ ਜਿਹੜਾ ਐਮਪੀ, ਉਹਦੇ ਲੋਕਾਂ ਦੇ ਵਿੱਚ ਗਿਆ ਹੀ ਨਹੀਂਗਾ ਤੇ ਦੂਜਾ ਉਹ ਨਾ ਜਾਣਦਾ ਕਰਕੇ ਇੱਥੋਂ ਛੱਡ ਕੇ ਭੱਜ ਗਿਆ, ਚੰਡੀਗੜ੍ਹ ਜਾ ਵੜਿਆ। ਤੇ ਹੁਣ ਨਵਾਂ ਕੈਂਡੀਡੇਟ ਅੱਜ ਹੀ ਜਿਹੜਾ ਪਤਾ ਲੱਗਾ ਸੀ ਵੀ ਸਿੰਗਲਾ ਸਾਹਿਬ ਤਾਰੇ ਆ। ਤੇ ਵੇਖੋ ਹੁਣ ਟਾਈਮ ਰਹਿ ਗਿਆ ਸਾਰਾ, 30 ਦਿਨ ਰਹਿ ਗਏ ਆਲਮੋਸਟ ਜਿਹੜਾ ਪ੍ਰਚਾਰ ਦੇ ਵਿੱਚ ਹਨਾ, ਤੇ 30 ਦਿਨਾਂ 'ਚ ਉਹਨਾਂ ਕੋ ਵਿੱਚੋਂ ਕਿੱਥੋਂ ਜਾਣਾ। ਜਿਹੜੀ ਆਮ ਪਾਰਟੀ ਆ ਇਹਨੇ ਤੇ ਅੱਧੋਂ ਵੱਧ ਆਪਣੀ ਜਿਹੜੀ ਕੰਪੇਨ ਜਿਹੜੀ ਆ ਸਾਰੇ ਹਲਕਿਆਂ 'ਚ 13 ਦੀਆਂ 13 ਸੀਟਾਂ ਤੇ ਕਰ ਲਈ ਆ। ਮੈਨੂੰ ਲੱਗਦਾ ਵੀ ਦੂਜੀ ਦੂਜੀ ਵਾਰ ਜਿਹੜਾ ਵਾ ਉਹ ਤੁਰ ਪਏ ਆ ਤੇ ਇਹ ਕਰਕੇ ਲੋਕ ਜਿਹੜੇ ਨਾਲ ਜੁੜ ਗਿਆ, ਕੋਈ ਇਹੋ ਜਿਹੀ ਗੱਲ ਨਹੀਂ ਗੀ ਮਤਲਬ ਜਿਸ ਤਰ੍ਹਾਂ ਕਹਿ ਲਈਏ।
ਤਾਂ ਤੁਸੀਂ ਦੇਖਿਆ ਬਾਬਾ ਜੀ ਆ NRI ਬੰਦਿਆਂ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੋੜਨ ਦਾ ਪ੍ਰਚਾਰ ਵੀ ਕਰਦੇ ਨੇ।